ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੀਨੀਅਰ ਨੇਤਾ ਡਾਕਟਰ ਅਤੇ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਆਪਣੇ ਹਜ਼ਾਰਾਂ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਜਥੇਦਾਰ ਹਰਪ੍ਰੀਤ ਸਿੰਘ ਜੀ ਦੀ ਰਹਿਨਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਸੁਰਜੀਤ ਸਿੰਘ ਰੱਖੜਾ, ਪਰਮਿੰਦਰ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂ ਮਾਜਰਾ ਨੇ ਡਾਕਟਰ ਮੋਹਨ ਲਾਲ ਸ਼ਰਮਾ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲ ਕਰਦੇ ਹੋਏ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਪੰਜਾਬ ਦੇ ਲੋਕ ਝਾੜੂ ਵਾਲੀ ਸਰਕਾਰ ਤੋਂ ਤੰਗ ਆ ਚੁੱਕੇ ਹਨ। ਝਾੜੂ ਵਾਲੀ ਸਰਕਾਰ ਦਾ ਅਸਲੀ ਚਿਹਰਾ ਨੰਗਾ ਹੋ ਚੁੱਕਾ ਹੈ। ਲੋਕ ਹੁਣ ਫਿਰ ਤੋਂ ਸੂਬੇ ਵਿੱਚ ਅਕਾਲੀ ਦਲ ਦੀ ਸਰਕਾਰ ਚਾਹੁੰਦੇ ਹਨ, ਜੋ 2027 ਦੇ ਵਿੱਚ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਜ਼ਰੂਰ ਬਣੇਗੀ। ਇਸ ਮੌਕੇ ਡਾਕਟਰ ਅਤੇ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਂ ਆਪਣੀ ਮਰਜ਼ੀ ਨਾਲ ਬਿਨਾਂ ਕਿਸੇ ਸਵਾਰਥ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਿਹਾ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਕੇ ਮੈਂ ਲੋਕਾਂ ਦੀ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਹਾਂ। SAMANA KABHARNAMA ਲਈ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਸਮਾਣਾ, ਸ਼ੁਤਰਾਣਾ, ਹਲਕਾ ਕਕਰਾਲਾ, ਭਾਈਕਾ ਕਲਾਰਾ, ਸਮਾਣਾ, ਰੇਤਗੜ੍ਹ, ਬਾਦਸ਼ਾਹਪੁਰ, ਬਰੇਟਾ, ਲੁਧਿਆਣਾ ਤੇ ਪੇਂਡੂ ਖੇਤਰਾਂ ਵਿੱਚ ਸਥਾਪਿਤ ਕੀਤੇ ਗਏ।
ਇੱਧਰ ਜੀ। ਅਗੇਂਸਟ ਲਾਈਟ ਪੈ ਰਹੀ ਹੈ ਨਾ।
ਪੰਜਾਬ ਦੇ ਸੂਬਾ ਪ੍ਰਧਾਨ ਦੇ ਨਾਤੇ ਮੈਂ 25 ਸਾਲ ਤੋਂ ਪੰਜਾਬ ਦੀ ਹਰ ਜ਼ਿਲ੍ਹੇ ਦੇ ਸ਼ਹਿਰ ਵਿੱਚ 150
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪ੍ਰੈਸ ਮੀਡੀਆ ਨੂੰ ਜੀ ਆਇਆਂ ਨੂੰ, welcome. ਮੈਂ ਇੱਕ ਐਜੂਕੇਸ਼ਨਿਸਟ, ਇੰਟੈਲੈਕਚੁਅਲ ਸੇ ਇੱਕ ਸਿੱਖਿਆ ਸ਼ਾਸਤਰੀ, ਆਚਾਰੀਆ ਪ੍ਰਾਚਾਰੀਆ ਹੋਣ ਦੇ ਨਾਤੇ ਸਭ ਤੋਂ ਜ਼ਿਆਦਾ, ਕਿਉਂਕਿ ਮੇਰੀ ਸੇਵਾ ਪਿੰਡਾਂ 'ਚ ਰਹੀ ਹੈ ਤੇ ਮੈਂ ਚਾਹੇ ਆਪਣੇ ਧਰਮ ਦਾ ਪੱਕਾ, ਲੇਕਿਨ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਲੇਕਿਨ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਮੈਨੂੰ ਇਨਸਪਾਇਰਿੰਗ ਪਰਸਨੈਲਿਟੀ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਹਾਈਲੀ ਐਜੂਕੇਟਿਡ, ਹਾਈਲੀ ਇਨਸਪਾਇਰਿੰਗ, ਸਾਫ ਸੁਥਰੀ ਛਵੀ ਨੇ ਮੈਨੂੰ ਬਹੁਤ ਜ਼ਿਆਦਾ ਇਨਸਪਾਇਰ ਤੇ ਮੋਟੀਵੇਟ ਕਰਿਆ। ਤੇ ਇਸ ਕਰਕੇ ਅੱਜ ਮੈਂ ਆਪਣੇ ਆਉਣ ਵਾਲੇ ਟਾਈਮ 'ਚ ਜੋ ਵੀ ਮੇਰੀ ਸਰਵਿਸਿਜ਼ ਹੈ, ਜੋ ਵੀ ਸੇਵਾ ਹੈ, ਇਹ ਆਪਣੇ ਨਵੇਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਕਰ ਰਿਹਾ। ਔਰ ਇਸ ਦੇ ਪਿੱਛੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਪਰਮਿੰਦਰ ਢੀਂਡਸਾ ਜੀ, ਸਾਡੇ ਕਰਨ ਸਿੰਘ ਡੀਟੀਓ ਸਾਹਿਬ, ਚੰਦੂ ਮਾਜਰਾ ਸਾਹਿਬ, ਇਨ ਸਾਰਿਆਂ ਦੇ ਕੋਆਪਰੇਸ਼ਨ ਨਾਲ, ਬਾਬਾ ਗੁਰਜੰਟ ਸਿੰਘ ਜੀ ਦੀ ਰਹਿਨੁਮਾਈ ਨਾਲ ਅੱਜ ਮੈਂ ਜੋ ਵੀ ਮੇਰੀ ਜ਼ਿੰਦਗੀ ਦੀ ਥੋੜਾ ਬਹੁਤ ਕੰਟਰੀਬਿਊਸ਼ਨ, ਉਸ ਕੰਟਰੀਬਿਊਸ਼ਨ ਦਾ ਜਿਹੜਾ ਸਾਰਾ ਕਾ ਸਾਰਾ ਮੇਰਾ ਰੋਲ ਤੇ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਸਾਰੀ ਸੰਗਤ ਨੂੰ ਤੇ ਲੋਕਾਂ ਨੂੰ ਕਿ ਆਉਣ ਵਾਲੇ ਭਵਿੱਖ ਨੂੰ, ਪੰਜਾਬ ਨੂੰ, ਇਲਾਕੇ ਨੂੰ ਬਚਾਉਣ ਵਾਸਤੇ ਜੇ ਤੁਸੀਂ ਆਪਣੇ ਪੰਜਾਬ ਦੀ ਸੋਚ ਨੂੰ, ਵਿਜ਼ਨ ਨੂੰ, ਅਪਰੋਚ ਨੂੰ ਕੇਵਲ ਔਰ ਕੇਵਲ ਸਾਡੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਕੋਈ ਮੈਂ ਇਹ ਨਹੀਂ ਕਿ ਵੀ ਪ੍ਰੇਜ਼ ਕਰ ਰਿਹਾ, ਜਿਤਨੇ ਵੀ ਇੰਟੈਲੈਕਚੁਅਲ ਲੋਕ, ਜਿੰਨੀ ਵੀ ਸੰਗਤ, ਜਿੰਨਾ ਵੀ ਏਰੀਆ, ਜੋ ਇਹਨਾਂ ਦਾ ਤਿਆਗ, ਜੋ ਇਹਨਾਂ ਦਾ ਗਿਆਨ, ਨੌਲੇਜ, ਅਵੇਅਰਨੈਸ, ਸਾਫ ਸੁਥਰੀ ਛਵੀ ਤੇ ਆਉਣ ਵਾਲੇ ਟਾਈਮ 'ਚ ਜਿਸ ਵਿਜ਼ਨ, ਅਪਰੋਚ ਤੇ ਮੈਨੀਫੈਸਟੋ ਨੂੰ ਲੈ ਕੇ ਜਿੱਥੇ ਪੰਥਕ ਸੋਚ ਦੇ ਨਾਲ ਨਾਲ ਸਭ ਤੋਂ ਬੜੀ ਜਿਹੜੀ ਸ਼ਕਤੀ ਹੈ, ਉਹ ਇਹ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਤੇ ਆਪਣੇ ਧਰਮ 'ਚ ਪਰਿਪੱਕਵ ਤੇ ਇਸੇ ਤਰੀਕੇ ਨਾਲ ਸੋਚ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਇਹ ਜਿਸ ਤਰੀਕੇ ਨਾਲ ਇਹ ਬੀੜਾ ਉਠਾਇਆ, ਤੇ ਮੈਂ ਉਸ ਬੀੜੇ 'ਚ ਇੱਕ ਵਰਕਰ, ਇੱਕ ਨਿਮਾਣਾ ਜਿਹਾ ਦਾਸ ਹੋ ਕੇ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਜਿਹੜੀ ਜ਼ਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਨੂੰ ਨਤਮਸਤਕ ਤੇ ਉਹਨਾਂ ਨੂੰ ਸਭ ਦਾ ਧੰਨਵਾਦ ਕਰਦਾ। ਔਰ ਜੋ ਵੀ ਮੇਰੇ ਤੋਂ ਹੋਵੇਗਾ, ਮੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਕੋਈ ਕੰਡੀਸ਼ਨ ਨਹੀਂ, ਮੈਂ ਤਾਂ ਆਪਣੀ ਸੇਵਾਵਾਂ ਕੇਵਲ ਔਰ ਕੇਵਲ ਪ੍ਰਧਾਨ ਜੀ ਦੇ ਚਰਨਾਂ 'ਚ ਸਮਰਪਿਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।